ਲੁਧਿਆਣਾ ਦਿਹਾਤੀ ਦੇ ਥਾਣਾ ਜੋਧਾ ਵਿਖੇ ਪਰਸੋਂ ਅ, ਸੋਲਾਂ ਫਰਵਰੀ ਨੂੰ ਸਾਨੂੰ ਕਰੀਬ ਦੁਪਹਿਰ ਦੇ ਬਾਰਾਂ ਇੱਕ ਵਜੇ ਇੱਕ ਸੌ ਬਾਰਾਂ ਦੀ ਇਤਲਾਹ ਮਿਲੀ ਸੀ ਕਿ ਲੁਧਿਆਣਾ ਰਾਏਕੋਟ ਰੋਡ ਤੇ ਸ਼ਹਿਜ਼ਾਦ ਅੱਡੇ ਦੇ ਨਜ਼ਦੀਕ ਇੱਕ ਡੈੱਡ ਬੋਡੀ ਪਈ ਹੈ, ਜਿਸ ਤੋਂ ਬਾਅਦ ਅ, ਤੁਰੰਤ ਐਸਐਚਓ ਸਾਹਿਬ, ਉਹਨਾਂ ਦੀ ਪੁਲਿਸ ਪਾਰਟੀ ਤੇ ਮੈਂ ਬਤੌਰ ਡੀਐਸਪੀ ਦਾਖਾ ਮੌਕੇ ਤੇ ਪਹੁੰਚੇ ਸੀ। ਮੌਕੇ ਤੇ ਪਹੁੰਚ ਕੇ ਤਫਤੀਸ਼ ਵਿੱਚ ਸਾਹਮਣੇ ਆਇਆ ਕਿ ਇੱਕ ਅਨਨੋਨ ਪਰਸਨ, ਜਿਸ ਕੋਲ ਕੋਈ ਵੀ ਆਇਡੈਂਟੀਟੀ, ਕੋਈ ਮੋਬਾਈਲ ਫੋਨ ਜਾਂ ਕਿਸੇ ਤਰੀਕੇ ਦਾ ਉਹਦਾ ਨਾਮ ਸਾਨੂੰ ਜਾਂ ਉਹਦਾ ਐਡਰੈਸ ਪਤਾ ਨਹੀਂ ਲੱਗਾ, ਜੋ ਕਿ ਇੱਕ ਨੇਪਾਲੀ ਓਰੀਜਨ ਦਾ ਲੱਗ ਰਿਹਾ ਸੀਗਾ, ਉਹ ਇੱਕ ਪਈ ਸੀ ਤੇ ਉਸਦੇ ਇੱਕ ਮੇਜਰ ਹੈਡ ਇੰਜਰੀ ਸੀਗੀ ਹੈਡ ਦੇ ਬੈਕ ਸਾਈਡ ਤੇ। ਸੋ ਸਾਨੂੰ ਸ਼ੱਕ ਦੇ ਆਧਾਰ ਤੇ ਅਸੀਂ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਅ, ਮਾਰ ਦੇਣ ਦੀ ਨੀਅਤ ਨਾਲ ਮਰਡਰ ਕਰਨ ਦਾ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕੀਤਾ ਸੀ। ਇਸ ਤਫਤੀਸ਼ ਦੇ ਵਿੱਚ ਅਸੀਂ ਅ, ਅਲੱਗ-ਅਲੱਗ ਪਹਿਲੂਆਂ ਤੋਂ, ਟੈਕਨੀਕਲ ਇਨਵੈਸਟੀਗੇਸ਼ਨ ਨਾਲ ਹਿਊਮਨ ਇੰਟੈਲੀਜੈਂਸ ਤੋਂ ਸਾਨੂੰ ਅ, ਅਗਲੇ ਦਿਨ ਹੀ ਵਿਦਇਨ ਚੌਵੀ ਆਵਰਸ ਇਹ ਕਲੀਅਰ ਹੋਇਆ ਕਿ ਇਹ ਜੋ ਸ਼ਖਸ ਹੈ, ਇਹ ਇਹਦਾ ਨਾਮ ਧੀਰਜ ਥਾਪਾ ਵਾ, ਜੋ ਕਿ ਨੇਪਾਲ ਦਾ ਰਹਿਣ ਵਾਲਾ ਵਾ ਤੇ ਇੱਥੇ ਕਰੀਬ ਦਸ ਸਾਲਾਂ ਤੋਂ ਭਾਰਤ ਵਿੱਚ ਕੰਮ ਕਰ ਰਿਹਾ, ਪੰਜਾਬ ਵਿੱਚ ਕੰਮ ਕਰ ਰਿਹਾ ਵਾ, ਜਿਸ ਇਹ ਮ- ਹੁਣ ਮੌਜੂਦਾ ਕੈਸੋਮੈਂਟੋ ਰਿਜ਼ੋਰਟ 'ਚ ਕੰਮ ਕਰ ਰਿਹਾ ਸੀ, ਹੋਰ ਵੀ ਅਲੱਗ-ਅਲੱਗ ਰਿਜ਼ੋਰਟ 'ਚ ਕੰਮ ਕਰਦਾ ਸੀ। ਤੇ ਸਾਥੀਆਂ ਨੇ ਦੱਸਿਆ ਕਿ ਇਹ ਪਿਛਲੀ ਰਾਤ, ਪਿਛਲੇ ਦਿਨ ਦਾ ਅੱਠ ਵਜੇ ਦਾ ਉੱਥੋਂ ਮਿਸਿੰਗ ਸੀ। ਜਿਸ ਤੋਂ ਬਾਅਦ ਅਸੀਂ ਅਲੱਗ-ਅਲੱਗ ਪਹਿਲੂਆਂ ਤੋਂ ਜਦੋਂ ਇਸ ਤਫਤੀਸ਼ ਨੂੰ ਅੱਗੇ ਵਧਾਇਆ ਤਾਂ ਸਾਹਮਣੇ ਆਇਆ ਕਿ ਜੋ ਇਹ ਸ਼ਖਸ ਆ, ਉਹਦਾ ਉਸੇ ਦਿਨ ਹੀ ਕਰੀਬ ਸਾਢੇ ਗਿਆਰਾਂ ਵਜੇ ਪੱਖੋਵਾਲ ਰੋਡ ਦੇ ਉੱਪਰ ਓਮੈਕਸ ਦੇ ਸਾਹਮਣੇ ਇੱਕ ਐਕਸੀਡੈਂਟ ਹੋਇਆ ਸੀ। ਐਕਸੀਡੈਂਟ ਕਰਨ ਵਾਲੀ ਜੋ ਗੱਡੀ ਆ, ਉਹ ਯੁੱਧਵੀਰ ਸਿੰਘ, ਜੋ ਕਿ ਅ, ਲੋਧੀਪੁਰ ਰਹਿਣ ਵਾਲਾ ਵਾ ਨਵਾਂ ਸ਼ਹਿਰ ਦਾ, ਤੇ ਉਸ ਦੇ ਨਾਲ ਉਸ ਦਾ ਤਾਇਆ ਤੇ ਉਸ ਦੀ ਤਾਈ ਵੀ ਮੌਜੂਦ ਸਨ। ਜਿਸ ਤੋਂ ਬਾਅਦ ਇਹਨਾਂ ਨੇ ਐਕਸੀਡੈਂਟ ਤੋਂ ਬਾਅਦ ਇਸ ਸ਼ਖਸ ਨੂੰ ਉੱਥੋਂ ਚੱਕਿਆ ਤੇ ਨਜ਼ਦੀਕ ਇੱਕ ਮੈਡੀਕਲ ਸਟੋਰ 'ਤੇ ਉੱਥੇ ਲੈ ਗਏ। ਜਿਸ ਤੋਂ ਬਾਅਦ ਇਹਨਾਂ ਨੇ ਮੈਡੀਕਲ ਸਟੋਰ ਤੇ ਜਦੋਂ ਉਹਨਾਂ ਨੇ ਮਨਾ ਕੀਤਾ ਕਿ ਬੰਦੇ ਦੀ ਹਾਲਤ ਸੀਰੀਅਸ ਆ, ਤੁਸੀਂ ਇਸ ਨੂੰ ਹਸਪੀਟਲ ਜਾਓ, ਤਾਂ ਇਹਨਾਂ ਨੇ ਇੱਕ ਸਾਜ਼ਿਸ਼ ਘੜ ਕੇ ਇਹਨੂੰ ਹਸਪਤਾਲ ਲਿਜਾਣ ਦੀ ਬਜਾਏ ਇਹਨੂੰ ਲਵਾਰਸ ਇੱਥੇ ਅ, ਲੁਧਿਆਣਾ ਰਾਏਕੋਟ ਰੋਡ ਤੇ ਸ਼ਹਿਜ਼ਾਦ ਅੱਡੇ ਦੇ ਨੇੜੇ ਛੱਡ ਗਏ ਤੇ ਇੱਥੇ ਛੱਡ ਕੇ ਅ, ਇਨ- ਇਹ ਮੌਕੇ ਤੋਂ ਫਰਾਰ ਹੋ ਗਏ। ਸੋ ਇਹਨਾਂ ਦੀ ਨੇਲ ਇੱਕ ਅਣਗਹਿਲੀ ਕਰਕੇ ਇੱਕ ਬੰਦੇ ਦੀ ਮੌਤ ਹੋ ਗਈ। ਜਿਸ ਤੋਂ ਬਾਅਦ ਅਸੀਂ ਇਹਨਾਂ ਤਿੰਨਾਂ ਦੇ ਖਿਲਾਫ ਜੋ ਇਹ ਮੁਕੱਦਮਾ ਦਰਜ ਕੀਤਾ ਸੀ, ਤਿੰਨਾਂ ਨੂੰ ਅਰੈਸਟ ਕਰ ਲਿਆ। ਬਾਕੀ ਇਹਨਾਂ ਦਾ ਅੱਜ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਡਿਟੇਲ ਵਿੱਚ ਤਫਤੀਸ਼ ਕੀਤੀ ਜਾਊਗੀ ਤੇ ਉਸ ਤੋਂ ਇਲਾਵਾ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਉਸ ਤੋਂ ਕਲੀਅਰ ਹੋਊਗਾ ਕਿ ਇਹਨਾਂ ਦੇ ਮੌਤ ਦਾ ਕਾਰਨ ਕੀ ਹੈ, ਜਿਸ ਤੋਂ ਬਾਅਦ ਹੀ ਅਸੀਂ ਅਸਲ ਤੱਥਾਂ ਤੱਕ ਪਹੁੰਚ ਕੇ ਇਸ ਦੀ ਤਫਤੀਸ਼ ਨੂੰ ਮੁਕੰਮਲ ਕਰਾਂਗੇ।